ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਹ ਅੱਜ ਤਰੀਕ ਹੋ ਗਈ ਚਾਰ ਜਨਵਰੀ ਦੋ ਹਜ਼ਾਰ ਛੱਬੀ, ਟਾਈਮ ਹੋ ਗਿਆ ਸਾਢੇ ਗਿਆਰਾਂ ਦੇ ਕਰੀਬ। ਆ ਘੇਰੇ 'ਚ ਮਸ਼ੀਨ ਲਾਈ ਆ ਲਿਆ ਕੇ। ਨਾਰੀਅਲ ਦੇ ਬੂਟੇ ਛੋਟੇ ਆ, ਉਹ ਚੱਲਦੀ ਹੈ ਵਿੱਚ। ਇਹ ਤਾਂ ਚਲੋ ਛੋਟੇ ਛੋਟੇ ਆ, ਆਪਾਂ ਇਦੋਂ ਵੱਡੇ ਵੱਡਿਆਂ 'ਚ ਵੀ ਵੱਢੀ, ਜਿਵੇਂ ਉਹ ਖੜੀ ਆ, ਖੜੇ ਨੇ ਦਰਖਤ ਇਹ ਆਲੇ, ਇਹ ਦਰਖਤਾਂ 'ਚ ਵੀ ਆਪਾਂ ਵੱਢਦੀ ਵੱਢ ਹੋ ਜਾਂਦੀ ਆ ਆਟੋਮੈਟਿਕ ਔਗਰ ਕਰਕੇ। ਦੂਈ ਮਸ਼ੀਨ ਨਾਲ ਵੀ ਵੱਢ ਦਿੰਦੇ ਆ, ਸਤਨਾਮ ਨਾਲ ਵੀ ਉਹਦੇ ਵਿੱਚ ਲਾ ਦਿੰਦੇ ਆ, ਕੱਪੜਾ ਲਾਈ ਆ, ਥੈਲਾ ਥੂਲਾ ਲਾ ਦੀ, ਔਗਰ ਖੋਲਦੇ ਨਹੀਂ ਹੈਗੇ, ਉਹਦੇ ਨਾਲ ਵੀ ਵੱਢ ਹੋ ਜਾਂਦੀ ਆ। ਉਹਦੇ ਨਾਲ ਵੀ ਉੱਧਰ ਜਿੱਧਰ ਮਿਲਦਾ ਉਹਨਾਂ ਨੂੰ ਕਿਹਾ ਵਾ ਵੀ ਛੱਡਣਾ ਨਹੀਂ ਹੈਗਾ, ਜਿਵੇਂ ਵੀ ਵੱਢ ਲੱਗਦਾ ਜਗਾੜ ਲਾ ਕੇ ਵੱਢ ਕਰੋ। ਤੇ ਬਾਕੀ ਤੁਹਾਨੂੰ ਦੱਸਿਆ ਸੀਗਾ ਪਿਛਲੀ ਵੀਡੀਓ 'ਚ ਕੰਮਕਾਰ ਵੀ ਹੁਣ ਟੁੱਟਮਾ ਜਿਹੀ ਆ। ਹੁਣ ਦੋ ਦਿਨ ਵੀ ਆਪਾਂ ਚਲਾਈ ਸੀਗੀ ਇੱਕ ਤਰੀਕ ਨੂੰ, ਦੋ ਨੂੰ ਨਹੀਂ ਚੱਲੀ, ਤਿੰਨ ਨੂੰ, ਦੋ ਨੂੰ ਚਲਾਉਣੀ ਸੀਗੀ, ਨਹੀਂ ਤਿੰਨ ਨੂੰ ਕੱਲ੍ਹ ਚਲਾਉਣੀ ਸੀ, ਪਰ ਦੋ ਤਰੀਕ ਰਾਤ ਨੂੰ ਮੀਂਹ ਪੈ ਗਿਆ ਅੱਠ ਕੁ ਵਜੇ, ਤੇ ਫਿਰ ਅੱਜ ਚੱਲ ਪਈ। ਅੱਜ ਦੋ ਕਿੱਲੇ ਆ, ਦੋ ਤੇ ਉਹ ਸਫੈਦਿਆਂ ਦੇ ਪਰਾਂ ਜਿਹੜੇ ਸਫੈਦੇ ਨੇ ਉਹਨਾਂ ਦੇ, ਸਫੈਦੇ ਕਹਤਾ, ਨਾਰੀਅਲ ਉਧਰ ਨੇ। ਬਾਕੀ ਦੇਖਦੇ ਆ ਤਿੰਨ ਕਿੱਲੇ ਉਰੇ ਤੋਂ ਚਾਰ ਪੰਜ ਕਿਲੋਮੀਟਰ ਦੂਰ ਉਧਰ ਨੇ, ਕਿੱਲਾ ਇੱਕ ਵਿਚਾਲੇ ਆ, ਉਹ ਵੀ ਦੇਖਾਂਗੇ ਅੱਜ, ਕਿਉਂ ਇਹਨੂੰ ਟਾਈਮ ਕਾਫੀ ਲੱਗ ਜਾਣਾ। ਹੁਣ ਜਿਵੇਂ ਆਹ ਵਾਲੀ ਫਾਂਟ ਆ ਗਈ, ਹੁਣ ਇੱਕ ਫਾਂਟ ਹੋਰ ਲਾਉਣੀ ਪੈਣੀ ਆ ਨਾਲ, ਆ ਰਹਿ ਗਈ ਜਿਹੜੀ ਨਾਲ, ਹੋਰ ਮਸ਼ੀਨ ਅੱਗੇ ਪਿੱਛੇ ਕਰਨ ਦਾ ਟਾਈਮ ਲੱਗ ਜਾਂਦਾ। ਦੇਖਦੇ ਆ ਬਾਕੀ ਚੱਲ ਰਿਹਾ ਉੱਧਰ ਦੂਈ ਮਸ਼ੀਨ ਕੋਲ ਵੀ ਹੈਗੇ ਆ ਅੱਜ ਤਿੰਨ ਚਾਰ ਕਿੱਲੇ, ਚੱਲੀ ਜਾਂਦਾ ਟੁੱਟ ਮਜ਼ਾ ਕੰਮ। ਬਾਕੀ ਛੋਲੇ ਹਜੇ ਲੇਟ ਨੇ, ਛੋਲੇ ਤਾਂ ਲੋਹੜੀ ਤੇ ਬਾਅਦ। ਅੱਜ ਹੋ ਗਈ ਚਾਰ, ਅੱਜ ਤੋਂ ਪੰਦਰਾਂ ਦਿਨ ਤੋਂ ਚੱਲਣਗੇ ਛੋਲੇ, ਮਤਲਬ ਵੀ ਵੀਹ ਤਰੀਕ ਤੱਕ। ਪਹਿਲਾਂ ਚੱਲ ਜਾਣਾ ਉਹ ਪਤਾ ਨਹੀਂ, ਵੀਹ ਤਰੀਕ ਤੇ ਬਾਅਦ ਤਾਂ ਪੱਕੇ ਨੇ। ਟੁੱਟਵਾਂ ਕੰਮ ਜਿਹੜਾ ਛੋਲਿਆਂ ਦਾ, ਛੋਲਿਆਂ 'ਚ ਲੱਗਣਗੇ ਵੱਧ ਤੇ ਵੱਧ ਦਸ ਦਿਨ। ਉਹਦਾ ਕਾਰਨ ਹੈਗਾ ਮਸ਼ੀਨ ਅੱਗੇ ਹੋ ਜਾਂਦੀ ਹੈ, ਬੰਦ ਹੋ ਜਾਂਦੀ ਹੈ। ਮੰਨ ਲਓ ਵੀ ਅੱਗੇ ਹਰ ਹਰ 'ਚ ਮਸ਼ੀਨ ਬੰਦ ਹੋ ਜਾਂਦੀ ਆ, ਜਿਹੜੇ ਹਰ ਹਰ ਵੱਢਦੇ ਆ, ਜਿਵੇਂ ਆਪਾਂ ਪਿਛਲੇ ਸਾਲ ਹਰ ਹਰ ਵੱਢੀ ਸੀਗੀ, ਹੋਰ ਸਾਰੀਆਂ ਮਸ਼ੀਨਾਂ ਛੋਲਿਆਂ 'ਚ ਚੱਲੀਆਂ ਨਹੀਂ। ਉੱਥੇ ਆਂਧਰਾ 'ਚ ਉਹ ਕਵਣੀ ਇੱਕ ਮਲਕੀਤ ਮਸ਼ੀਨ, ਦੋ ਮਸ਼ੀਨਾਂ ਹਰ ਹਰ 'ਚ ਚੱਲੀ ਗਈਆਂ। ਹੁਣ ਐਤਕੀ ਸਾਰੀਆਂ ਮਸ਼ੀਨਾਂ ਹੀ ਛੋਲਿਆਂ 'ਚ ਚੱਲਣੀਆਂ, ਪਰ ਛੋਲਿਆਂ ਦੀ ਐਤਕੀ ਏਰੀਆ ਵੀ ਜ਼ਿਆਦਾ ਹੈ, ਗੱਲ ਤਾਂ ਉੱਥੇ ਹੀ ਚਲੇ ਜਾਣੀ ਆ।
ਬਾਕੀ ਹਜੇ ਫਿਫਟੀ ਫਿਫਟੀ ਆ ਵੀ ਜਾਣਾ ਜਾਂ ਨਹੀਂ ਜਾਣਾ, ਕਿਉਂਕਿ ਦੇਖ ਕੇ ਆਏ ਸੀਗੇ, ਕੰਮ ਤਾਂ ਹੈਗਾ ਵਾਧੂ। ਉਰੇ ਤੋਂ ਬਾਟ ਆਪਾਂ ਨੂੰ ਕਾਫੀ ਪੈ ਜਾਣੀ ਆ, ਛੇ ਸੌ ਸੱਤ ਸੌ ਕਿਲੋਮੀਟਰ ਪੈ ਜਾਣਾ ਉਰੇ ਤੋਂ ਆਂਧਰਾ ਜਿੱਥੇ ਜਾਣਾ ਆਪਾਂ। ਬਾਕੀ ਦੇਖਦੇ ਆ, ਉਰੇ ਬੰਦੇ ਨੇ ਨੇੜੇ ਦੱਸਿਆ ਆਪਾਂ ਨੂੰ ਤਿੰਨ ਚਾਰ ਤਿੰਨ ਕੁ ਸੌ ਕਿਲੋਮੀਟਰ, ਚਾਰ ਸੌ। ਜੇ ਉੱਧਰ ਗੱਲ ਬਣੀ ਤਾਂ ਉੱਧਰ ਜਾਵਾਂਗੇ। ਜੇ ਹੁਣ ਦੇਖਦੇ ਜੇ ਹੁਣ ਟਾਈਮ ਲੱਗਿਆ, ਕਿਉਂ ਮਸ਼ੀਨਾਂ ਤਾਂ ਚੱਲਦੀਆਂ ਉੱਧਰ, ਦੂਈ ਵੀ ਚੱਲਦੀ ਆ, ਗੱਲ ਹੋਈ ਤੀ ਇਹ ਵੀ ਆਪਣੇ ਵਾਲੀ ਵੀ ਚੱਲਦੀ ਆ, ਚੱਲੀ ਜਾਣੀਆਂ ਨੇ। ਜੇ ਹੁਣ ਟਾਈਮ ਲੱਗਾ ਹੁਣ ਜਾਵਾਂਗੇ, ਨਹੀਂ ਫਿਰ ਸਵੇਰੇ ਜਾ ਕੇ ਦੇਖ ਕੇ ਆਉਂਦੇ ਆ। ਕੱਲ੍ਹ ਦੀ ਦਿਹਾੜੀ ਲਾ ਕੇ ਆਵਾਂਗੇ ਇੱਕ ਰਾਤ, ਜਿੱਥੇ ਵੀ ਜਿਵੇਂ ਟਿਕਾਣਾ ਬਣਿਆ ਬਣਾਵਾਂਗੇ, ਕਿਉਂਕਿ ਵਿਹਲੇ ਤਾਂ ਹੁਣ ਰਹਿ ਨਹੀਂ ਹੋਣਾ ਬਾਈ। ਕਿੱਥੇ ਖੜਾਂਗੇ? ਪਿੰਡ ਨੂੰ ਜਾਵਾਂਗੇ, ਚਾਰ ਪੰਜ ਚਾਰ ਦਿਨ ਸਾਨੂੰ ਜਾਣ ਨੂੰ ਲੱਗੇ, ਚਾਰ ਆਉਣ ਨੂੰ, ਹਫ਼ਤਾ ਦਾ ਹੀ ਫੁੱਟ ਜਾਣਾ। ਤਾਂ ਜਿਹੜੇ ਹਫ਼ਤਾ ਬੈਠਣਾ ਪਏਗਾ ਉਰੀ ਬਹਿ ਜਾਂਗੇ ਆਪਾਂ। ਬਾਕੀ ਵਿੱਚ ਦੂਏ ਮਸ਼ੀਨ ਵਾਲੇ ਜਾਣ ਦੀ ਸਲਾਹ ਵੀ ਕਰ ਰਹੇ ਆ ਡਰਾਈਵਰ, ਦੇਖਾਂਗੇ ਜੇ ਉਹਨਾਂ ਨੇ ਜਾਣਾ ਹੋਇਆ ਪੰਜ ਸੱਤ ਦਿਨ ਲਾਏ ਆਉਣਗੇ, ਕੋਈ ਚੱਕਰ ਨਹੀਂ। ਪੰਜ ਸੱਤ ਦਿਨ ਕੀ, ਹਫ਼ਤਾ ਰਾਹ 'ਚ, ਹਫ਼ਤਾ ਉੱਥੇ ਲਾਉਣਗੇ, ਉਹੀ ਪੰਦਰਾਂ ਦਿਨ ਵਾਂਗੂ। ਉਹ ਵੀ ਜੇ ਬਣੀ ਸੈਟਿੰਗ ਤਾਂ, ਜੇ ਕੰਮ ਮਿਲ ਗਿਆ ਫੇਰ ਨਹੀਂ, ਫੇਰ ਤਾਂ ਮੰਨ ਲਓ ਵੀ ਜੇ ਹੁਣ ਜਾਏ ਜਾਏ, ਨਹੀਂ ਤਾਂ ਫਿਰ ਕਣਕ 'ਚ ਵਿਹਲੇ ਹੋ ਗਏ, ਜਦ ਕਣਕ ਦਾ ਕੰਮ ਨਿਬੜ ਗਿਆ ਫੇਰ ਜਾ ਹੋਊਗਾ, ਉਦੋਂ ਪਹਿਲਾਂ ਕੋਈ ਚਾਂਸ ਨਹੀਂ। ਤਾਂ ਹੀ ਉਹ ਉਹਨਾਂ ਨੂੰ ਵੀ ਪਤਾ ਵੀ ਜੇ ਹੁਣ ਜਾਏ ਲਾਇਆ ਜਿਹੜੇ ਪੰਜ ਸੱਤ ਦਿਨ ਲਾਇਆ ਏ, ਇਦੋਂ ਬਾਅਦ ਤਾਂ ਕਿਉਂ ਛੋਲੇ ਚੱਲ ਪੈਣੇ ਆ, ਛੋਲਿਆਂ ਦੇ ਬਾਅਦ ਜਦ ਛੋਲੇ ਨਿਬੜਦੇ ਨੇ ਨੂੰ ਟੁੱਟਵੀਂ ਕਣਕ ਚੱਲੇ ਪੈਣੀ ਆ। ਕਣਕ ਦੇ ਬਾਅਦ ਫਿਰ ਉਹੀ ਅਪ੍ਰੈਲ ਹੋ ਜਾਣੀ ਐ, ਇੰਨੇ ਨੂੰ ਪੰਜਾਬ 'ਚ ਕੰਮ ਚੱਲ ਪਊਗਾ। ਜੇ ਇਹਨਾਂ ਨੇ ਗੱਲ ਕਰੀ ਵੀ ਹੋਈ ਪੰਜਾਬ ਉੱਥੇ ਚਲੇ ਜਾਣਗੇ, ਕਿਉਂਕਿ ਪਿਛਲੀ ਆਪਾਂ ਆਪਾਂ ਚਲਾਈ ਤੀ ਅੱਠ ਮਾਰਚ ਨੂੰ ਕਣਕ 'ਚ ਮਸ਼ੀਨ ਆਂਧਰਾ ਤੋਂ ਜਦੋਂ ਲੈ ਕੇ ਸੀਗੇ ਆਪਣਾ, ਹਾਂ ਆਂਧਰਾ ਹਰ ਹਰ ਵੱਢ ਕੇ ਕਰਨਾਟਕਾ ਜਿੱਥੇ ਆਪਾਂ ਨੇ ਹਰ ਹਰ ਦਾ ਲਾਇਆ ਸੀਗਾ, ਉੱਥੇ ਆਪਾਂ ਕਣਕ ਵੱਢੀ ਸੀ। ਜਿਨ੍ਹਾਂ ਨੇ ਪਿੱਛੇ ਆਪਣੇ ਪਿਛਲੇ ਸਾਲ ਦੇ ਬਲੌਗ ਦੇਖਿਆ ਉਹਨਾਂ ਦਾ ਪਤਾ ਹੀ ਆ। ਉੱਥੇ ਆਪਾਂ ਅੱਠ ਅਪ੍ਰੈਲ ਨੂੰ ਮਸ਼ੀਨ ਨਹੀਂ, ਅੱਠ ਮਾਰਚ ਨੂੰ ਕਣਕ 'ਚ ਮਸ਼ੀਨ ਚਲਾਈ ਤੀ, ਅੱਠ ਅਪ੍ਰੈਲ ਨੂੰ ਖੜਾ ਦੀ, ਮਤਲਬ ਮਹੀਨਾ ਲੱਗ ਗਿਆ ਸੀਗਾ ਪੂਰਾ ਆਪਣਾ ਕਰਨਾਟਕਾ 'ਚ ਕਣਕ 'ਚ। ਕੰਮ ਹੋ ਗਿਆ ਸੀਗਾ ਵਧੀਆ ਆਪਣਾ, ਰੇਟ ਵੀ ਵਧੀਆ ਮਿਲ ਗਿਆ ਸੀ। ਐਤਕੀ ਵੀ ਦੇਖਾਂਗੇ, ਸਲਾਹ ਤਾਂ ਇੱਕਣੇ ਆ ਵੀ ਉੱਥੇ ਐਤਕੀ ਕਣਕ ਵੀ ਜ਼ਿਆਦਾ, ਚਲੋ ਮਾਲਕ ਦੀ ਕਿਰਪਾ ਨਾਲ ਮਸ਼ੀਨਾਂ ਆਪਣੇ ਕੋਲ ਦੋ ਹੋ ਗਈਆਂ, ਵੰਡਵਾਂ ਕੰਮ ਆ ਜਾਊਗਾ। ਜਿੰਨੀ ਕੁ ਜ਼ਿਆਦਾ ਹੋਈ ਉਨੀ ਕੁ ਚਲੋ ਆਪਣੇ ਕੋਲ ਦੂਜੀ ਮਸ਼ੀਨ ਹੈਗੀ ਆ।
ਉਹ ਹਰ ਹਰ ਤਾਂ ਹੈ ਹੀ ਨਹੀਂ ਤੀ ਉਹ ਏਰੀਏ 'ਚ, ਘੁੰਮ ਕੇ ਦੇਖ ਕੇ ਆਏ ਸੀ ਆਪਾਂ ਮੂੰਗੀ ਦੇ ਟਾਈਮ। ਉਦੋਂ ਹੀ ਮੂੰਗੀ ਤੇ ਬਾਅਦ ਫਿਰ ਉਹਨਾਂ ਨੇ ਪਹਿਲਾਂ ਹੀ ਕਹਿ ਤਾ ਸੀ ਵੀ ਐਤਕੀ ਕਣਕ ਦੀ ਬਿਜਾਈ ਜ਼ਿਆਦਾ ਹੋਊਗੀ, ਵੀ ਹਰ ਹਰ ਦੀ ਬਿਜਾਈ ਹੈ ਨਹੀਂ ਤੀ ਉਦੋਂ, ਹੈ ਨਹੀਂ ਤੀ। ਆਪਾਂ ਸੀਗੇ ਜੀ ਅਗਸਤ 'ਚ, ਹਾਂ ਅਗਸਤ 'ਚ ਕੋਈ ਉਹ ਨਹੀਂ ਤੀ। ਮੰਨ ਲਾ ਵੀ ਜਿੱਥੇ ਜਿੱਥੇ ਜਿਹੜੇ ਜਿਹੜੇ ਖੇਤ ਵੱਢੇ ਸੀ ਆਪਾਂ ਹਰ ਹਰ ਦੇ, ਸਾਰੇ ਖੇਤਾਂ 'ਚ ਨਰਮਾ ਸੀਗਾ, ਕਿਤੇ 'ਚ ਗੰਨਾ ਸੀਗਾ। ਕੋਈ ਵਿੱਚ ਵਿਹਲੇ ਪਏ ਆ, ਜਿਹਨੇ ਜਿਹਦੇ ਗੁੰਜਾਇਸ਼ ਸੀਗੀ ਉਹਨਾਂ ਨੇ ਕਣਕ ਆਪਣੀ ਨਹੀਂ, ਕਣਕ ਤਾਂ ਲੇਟ ਲੱਗੀ ਹੋਣੀ, ਨਰਮਾ ਅਤੇ ਗੰਨਾ, ਗੰਨਾ ਵੀ ਐਤਕੀ ਸੋਹਣਾ ਸਾਰੇ ਖੇਤਾਂ 'ਚ। ਉਹ ਪਿਛਲੇ ਸਾਲ ਹੀ ਆਪਾਂ ਨੂੰ ਕਹਿ ਤਾ ਸੀਗਾ ਉੱਥੇ ਕਿਸਾਨਾਂ ਨੇ ਵੀ ਅਗਲੀ ਵਾਰੀ ਅਸੀਂ ਗੰਨਾ ਵੱਧ ਕਰਾਂਗੇ। ਬਾਕੀ ਮੀਂਹ ਕਰਕੇ ਹਰ ਹਰ ਖਰਾਬ ਹੋ ਗਈ, ਉਹਨਾਂ ਨੇ ਨਰਮਾ ਲਾ ਤਾ। ਦੋ ਫਸਲਾਂ ਐਤਕੀ ਜ਼ਿਆਦਾ ਸੀਗੀਆਂ ਉੱਥੇ। ਚਲੋ ਦੇਖਦੇ ਹਾਂ ਗਾਹਾਂ ਨੂੰ ਮਾਲਕ ਕਰੂਗਾ ਕਿਰਪਾ, ਫਸਲ ਹੋ ਜੂਗੀ ਵਧੀਆ, ਗਾਹਾਂ ਨੂੰ ਸਾਰੀ ਫਸਲ ਵਧੀਆ ਹੋਊਗੀ ਜੇ ਮੀਂਹ ਮੂੰਹ ਮਾਲਕ ਸਾਥ ਦੇ ਦੇਵੇ ਬਸ। ਐਤਕੀ ਵੀ ਆਰ ਆਰ ਦੀ ਬਿਜਾਈ ਤਾਂ ਬਹੁਤ ਸੀਗੀ, ਮੀਂਹ ਕਰਕੇ ਕੰਮ ਖਰਾਬ ਹੋ ਗਿਆ। ਚਲੋ ਆਪਾਂ ਨਾ ਵੱਢਣੀ ਆ, ਆਪਾਂ ਤਾਂ ਚਲੋ ਵੱਢ ਦੇਣੀ ਆ, ਕੋਈ ਚੱਕਰ ਨਹੀਂ ਹੈਗਾ, ਆਪਣਾ ਤਾਂ ਚਲੋ ਕੰਮ ਮਿਲੇ ਜਾਣਾ ਕਿਤੇ ਨਾ ਕਿਤੇ। ਜਿਹੜਾ ਹੁਣ ਉਹਨਾਂ ਕੋਲ ਹੈ ਉਹੀ ਦੋ ਕਿੱਲੇ ਚਾਰ ਕਿੱਲੇ, ਇੱਕ ਵਾਰੀ ਉਹਨਾਂ ਦਾ ਵਿਚਾਰਿਆਂ ਦੇ ਮਸੀਂ ਫਸਲ ਬੀਜ ਹੁੰਦੀ ਆ, ਉਹਨਾਂ ਦਾ ਬਾਈ ਕੰਮ ਔਖਾ ਹੋ ਜਾਂਦਾ। ਹੁਣ ਇੱਧਰਲੇ ਕਿਸਾਨਾਂ ਕੋਲ ਇੰਨਾ ਹੈ ਨਹੀਂ, ਠੀਕ ਨੇ ਬਹੁਤੇ। ਜਿਨ੍ਹਾਂ ਕੋਲ ਚਲੋ ਪੈਸਾ ਹੈਗਾ ਉਹਨਾਂ ਕੋਲ ਤਾਂ ਹੈਗਾ, ਉਹਨਾਂ ਕੋਲ ਤਾਂ ਸੌ ਹੱਲ ਵੀ ਹੈਗਾ, ਦੁਬਾਰੇ ਵੀ ਬੰਦਾ ਬੀਜ ਦਿੰਦਾ, ਲੇਟ ਵਰਾਇਟੀ ਬੀਜ ਦਿੰਦਾ। ਹੁਣ ਜਿਹਦੇ ਕੋਲ ਇੱਕੋ ਵਾਰੀ ਪਹਿਲਾਂ ਵਾਹ ਕਿਰਾਏ 'ਤੇ ਵਾਹਾਈ ਕਰਾਉਣੀ ਆ, ਫਿਰ ਕਿਰਾਏ 'ਤੇ ਬਿਜਾਉਣੀ ਆ ਹਰ ਹਰ, ਉਹਨਾਂ ਕੋਲ ਵਿਚਾਰਿਆਂ ਕੋਲ ਉਹੀ ਪੂਰੇ ਪੂਰੇ ਪੈਸੇ ਹੁੰਦੇ ਨੇ, ਉਹ ਲੱਗ ਜਾਂਦਾ ਇੱਕ ਵਾਰ, ਮੁੜ ਕੇ ਫਿਰ ਖੇਤ ਵਿਹਲੇ। ਐਤਕੀ ਮੰਨ ਲਓ ਜਿੱਥੇ ਜਿੱਥੇ ਵੀ ਅਸੀਂ ਘੁੰਮ ਕੇ ਆਏ ਹਾਂ, ਸਾਰੇ ਪਾਸੇ ਵਿਹਲੇ ਪਏ ਆ ਖੇਤ, ਤੀਹ ਪੈਂਤੀ ਪਰਸੈਂਟ ਖੇਤ ਖਾਲੀ ਪਏ ਨੇ। ਖਾਲੀ ਵੀ ਰਹਿਣ ਦਾ ਕਾਰਨ ਜਿਹੜੇ ਖੇਤ ਖਾਲੀ ਨੇ ਉਹਨਾਂ ਦੇ ਵਿੱਚ ਹਰ ਹਰ ਦੀ ਬਿਜਾਈ ਹੋਈ ਵੀ ਸੀ। ਉਹ ਜਿਨ੍ਹਾਂ 'ਚ ਬਿਜਾਈ ਹੋਈ ਵੀ ਸੀ ਉਹਨਾਂ ਦੇ ਪਤਾ ਲੱਗੇ ਜਾਂਦਾ ਖੇਤਾਂ ਦਾ। ਚਲੋ ਹੁਣ ਤਾਂ ਆਪਾਂ ਵੱਢਦੇ ਰਹਿੰਦੇ ਹਾਂ, ਜਾਂ ਦੇਖ ਕੇ ਪਤਾ ਲੱਗ ਜਾਂਦਾ ਵੀ ਖੇਤ ਕਿਸੇ ਫਸਲ ਦੀ ਬਿਜਾਈ ਹੋਈ ਵੀ। ਮੰਨ ਲਾ ਵੀ ਬਿਜਾਈ ਹੋ ਵੀ, ਮੀਂਹ ਪੈ ਗਿਆ, ਫਸਲ ਖਰਾਬ ਹੋ ਗਈ, ਬਸ ਉਹ 'ਚ ਕਬਾੜ ਹੀ ਖੜ੍ਹਾ। ਤੀਹ ਤੋਂ ਪੈਂਤੀ ਪਰਸੈਂਟ ਖੇਤਾਂ 'ਚ ਐਤਕੀ ਖਾਲੀ ਪਏ ਨੇ, ਮਤਲਬ ਕਬਾੜ ਹੀ ਆ ਉਹਨਾਂ 'ਚ, ਹੋਰ ਕੁਝ ਨਹੀਂ ਹੈਗਾ। ਮਤਲਬ ਵੀ ਹਰ ਹਰ ਦੀ ਬਿਜਾਈ ਹੋਈ ਵੀ ਜ਼ਰੂਰ ਤੀ, ਮੀਂਹ ਕਰਕੇ ਖਰਾਬ ਹੋ ਗਏ, ਉਹ ਉਹਨਾਂ ਨੇ ਛੇੜੇ ਹੀ ਨਹੀਂ ਉੱਥੇ ਹੀ, ਬਸ ਜਿੱਥੇ ਰਹਿ ਗਈ ਰਹਿ ਗਈ ਫਸਲ। ਮੁੜ ਕੇ ਜਿਨ੍ਹਾਂ ਕੋਲ ਪੈਸੇ ਪੂਸੇ ਤੀ ਉਹਨਾਂ ਨੇ ਤਾਂ ਆਪਣੇ ਹੋਰ ਫਸਲ ਬੀਜ ਲਈ ਕਿਸੇ ਨੇ, ਕੁਛ ਬੀਜ ਲਿਆ ਕਿਸੇ ਨੇ, ਕੁਛ ਬੀਜ ਲਿਆ, ਇਹਨੇ ਮੱਕੀ ਬੀਜ ਲਈ। ਮੱਕੀ ਉਰੇ ਵਿਕ ਜਾਂਦੀ ਹੈ ਬਾਈ ਅਚਾਰ ਵਾਲੀ। ਆਹ ਏਰੀਆ 'ਚ ਜਿੱਥੇ ਆਪਾਂ ਚੱਲ ਰਹੇ ਹਾਂ, ਉੱਥੇ ਜਿੱਥੇ ਆਪਾਂ ਪਹਿਲਾਂ ਚੱਲਦੇ ਸੀਗੇ ਪਿਛਲੇ ਸਾਲ ਸਿੰਦਗੀ ਦੇ ਨੇੜੇ, ਉੱਥੇ ਮੱਕੀ ਹੁੰਦੀ ਆ, ਘੱਟ ਹੁੰਦੀ ਆ, ਪਰ ਉੱਥੇ ਜਾਨਵਰ ਵੀ ਘੱਟ ਰੱਖੇ ਆ, ਮੈਸਾਂ ਮੂਸਾਂ ਉਹਨਾਂ ਨੇ। ਉਰੇ ਗਾਇਆਂ ਜ਼ਿਆਦਾ ਨੇ, ਗਾਇਆਂ ਦਾ ਫਾਰਮ ਦੇਖਾਂਗੇ। ਰੋਜ਼ ਇਹ ਮੂਡ ਬਣਾ ਲੈਂਦੇ ਵੀ ਜਾ ਕੇ ਆਵਾਂਗੇ ਉਹਦੇ ਵਿੱਚ। ਉੱਥੇ ਸਾਰਾ ਆਪਣੇ ਪੰਜਾਬ ਵਾਲਾ ਸਿਸਟਮ ਬਣਾਇਆ ਵਾ ਆਪਣੇ, ਜਿੱਥੇ ਮਸ਼ੀਨ ਖੜਦੀ ਉਹਦੇ ਕੋਲੇ ਫਾਰਮ ਹੈ ਗਾਇਆਂ ਦਾ। ਇਹ ਟੈਂਕ ਭਰ ਗਿਆ, ਦੇਖੀਏ ਜਾ ਕੇ ਹੈਗਾ ਕੋਈ। ਲਓ ਜੀ, ਪਹੁੰਚ ਗਏ ਸਤਨਾਮੋਂ ਕੋਲੇ। ਜੇ ਤੁਸੀਂ ਗਰਮੀ ਚੈੱਕ ਕਰਨੀ ਆ ਚੱਕੋ, ਐਨੀ ਠੰਡ ਪੈਂਦੀ ਹੈ ਬਈ ਉਰੇ। ਠੰਡ ਖਾਣ ਦਾ ਠੰਡਾ ਖਾਣ ਦਾ ਜੀ ਕਰਦਾ ਸੀ, ਉਹ ਖਾਣ ਲੱਗਿਆ ਹੁਣ ਕੁਲਫੀ। ਉਹ ਬੈਠਾ ਚੁੱਪ ਇੱਕ। ਲੋਕ ਕਹਿੰਦੇ ਠੰਡ ਪੈਂਦੀ ਆ। ਹੋ ਪਿੰਡੋਂ ਫੋਨ ਆਈ ਜਾਂਦਾ, ਕਹੀ ਜਾਂਦਾ ਠੰਡ ਪੈਂਦੀ ਆ। ਆ ਉਰੇ ਆਹ ਕੁਝ ਖਾਂਦੇ ਆ ਤਾਂ ਠੰਡ ਪੈਂਦੀ ਆ। ਕਾਲ ਜਿਹਾ ਬੈਠਾ ਛਾਵਾਂ 'ਚ ਟਰ ਨਾਲ
ਕੁਲਫੀ ਖਾ ਲਾ ਕੇ, ਬਹੁਤ ਗਰਮੀ ਆ।
ਕੁਲਫੀ ਖਾ ਲਾ, ਖਾ ਲਈ। ਹੋਰ ਉਸਤਾਦ ਕੀ ਕਹਿ ਕੀ ਕਹਿਣਾ ਚਾਹੋਗੇ ਤੁਸੀਂ ਰਾਗੀ ਦੇ ਸੀਜ਼ਨ ਬਾਰੇ?
ਕਹਿੰਦੀ ਗਰਮੀ ਬਹੁਤ ਜ਼ਿਆਦਾ। ਜਹਾਂ ਛੱਤੀਸਗੜ੍ਹ ਵਿੱਚ ਗਰਮੀ ਦਾ ਲਾਉਂਦੇ ਆ, ਉਹ ਜਿਹਾ ਕੰਮ ਉਰੇ ਆ।
ਹੋਇਆ ਜਾਈ ਬਸ ਉਰੇ ਆਈ ਕੁਛ ਆ।
ਜਿਹੋ ਜਿਹਾ ਛੱਤੀਸਗੜ੍ਹ ਗਰਮੀ ਦਾ ਲਾ ਲਿਆ, ਉਹ ਜਿਹਾ ਰਾਗੀ ਦਾ ਲਾ ਲਿਆ।
ਉਰੇ ਰਾਗੀ ਦਾ ਲਾ ਲਿਆ। ਨਹੀਂ, ਗਰਮੀ ਬਹੁਤ ਆ। ਮੀਂਹ ਕਹਿ ਦੂਗਾ ਪਰਸੋਂ ਮੀਂਹ ਪਿਆ ਦੀ ਕੋਈ ਕਹਿ ਦੂ ਉਰੇ,
ਪਰਸੋਂ ਪਾਣੀ ਚਲਾਤਾ ਦੇ ਇੰਨਾ ਮੀਂਹ ਪਿਆ, ਦੋ ਘੰਟੇ ਬਾਅਦ
ਅੱਜ ਦੇਖ ਲੈ ਉਹੀ ਕੁਛ ਆ, ਪੱਖਾ ਲਾ ਹੁਣ ਬਾਈ, ਪੱਖਾ ਲਾਇਆ ਸੀ ਕਮਰੇ 'ਚ ਤਾਂ ਮਾੜਾ ਜੀ ਨੀਂਦ ਆਉਣ ਲੱਗੀ ਆ।
ਤਾਂ ਮਾੜੀ ਨੀਂਦ ਆਉਣ ਲੱਗੀ ਆ,
ਰਾਤ ਨੀਂਦ ਤਾਂ ਆਈ ਆ, ਗਰਮੈਸ਼ ਹੋ ਜਾਂਦੀ ਆ ਹੁਣ।
ਨਹੀਂ ਤਾਂ ਬਹੁਤ ਬੁਰਾ ਹਾਲ ਆ।
ਹੋਰ ਆ ਕੁਲਫੀ ਖਾਣ ਲੱਗਿਆ, ਪਾਣੀ ਸਾਨੂੰ ਮਿਲਿਆ ਨਹੀਂ, ਕੁਦਰਤੀ ਕੁਲਫੀ ਵਾਲਾ ਆ ਗਿਆ, ਉਹ ਕਾਲਜੇ 'ਚ ਠੰਡ ਪਈ ਗਈ।
ਤਾਂ ਮਾੜੀ ਠੰਡ ਪਈ ਆ ਹੁਣ ਖਾ ਕੇ।
ਉਹ ਚੱਲਦੀ ਹੈ ਸਤਨਾਮੋ ਆਪਣੀ। ਕੰਮ ਅੱਜ ਮਸ਼ੀਨਾਂ ਕੋਲ ਦੋਆਂ ਕੋਲ ਹੈਗਾ ਹੋਣਾ। ਟਾਈਮ ਹੋ ਗਿਆ ਚਾਰ ਦਾ, ਹੈਗੇ ਜੇ ਦੋ ਦੋ ਤਿੰਨ ਤਿੰਨ ਕਿੱਲੇ ਦੋਏ ਮਸ਼ੀਨਾਂ ਕੋਲ।
ਆਹ ਤਾਂ ਦਿਹਾੜੀ ਵਧੀਆ ਲੱਗ ਗਈ।
ਹਾਂ, ਮੁੱਲ ਪੈ ਗਿਆ ਅੱਜ। ਹੁਣ ਐ ਨਹੀਂ ਪਤਾ ਵੀ ਦੋ ਦਿਨ ਖੜਨਾ ਪੈ ਜੇ,
ਚੱਲ ਰੋਟੀ ਜੋਗੇ ਕਰ ਲਏ,
ਐ ਨਹੀਂ ਪਤਾ ਤਿੰਨ ਦਿਨ ਖੜਨਾ ਪੈ ਜੇ। ਵਿਹਲੇ
ਰੋਟੀ ਜੋਗੇ ਕਰ ਲਏ, ਹੁਣ ਰੋਟੀ ਜੋਗੇ ਹੋ ਗਏ।
ਰੋਟੀ ਜੋਗੇ ਹੋ ਗਏ। ਨਹੀਂ ਲਓ ਜੀ, ਆਪਾਂ ਉੱਧਰ ਖਾ ਕੇ ਕੁਲਫੀ, ਇਹ ਆਪਣੀ ਨੁੱਕਰੀ ਦੀ ਇਕੱਤੀ ਪਝੱਤਰ ਟੁੱਟ ਗਈ ਸੀਗੀ ਕਲੱਚ ਵਾਲੀ ਬੈਲਟ। ਰਾਸਤੇ 'ਚ ਮੇਰਾ ਫੋਨ ਆਇਆ, ਕਹਿੰਦਾ ਵੀਰੇ ਫਟਾਫਟ ਆ ਜਾ ਵੀ ਰਸਤੇ 'ਚ ਖੜੀ ਆ ਮਸ਼ੀਨ। ਉਹ ਪਵਾ ਕੇ ਪਵਾ ਕੇ ਕੀ ਇਹਨੇ ਪਾਤੀ ਤੀ ਆਉਂਦੇ ਸਾਡੇ ਨੂੰ, ਬਸ ਬੰਦੇ ਉੱਥੇ ਚੌਂਕ ਜੇ 'ਚ ਖੜਾ ਲਈ ਤੀ ਇਹਨੇ, ਉਤਰਾਈ ਤੀ ਤਾਂ ਕਰਕੇ ਵੀ ਉੱਥੇ ਤੇ ਰੁੜਦੀ ਰੁੜਦੀ ਸਾਈਡ ਲੱਗ ਗਈ ਮਸ਼ੀਨ। ਚਲ ਉੱਥੇ ਬੰਦਿਆਂ ਨੇ ਚੇਂਜਰ ਚੱਕ ਕੇ, ਵਾ ਚੇਂਜਰ ਦਾ ਹੀ ਤਾਂ ਚੱਕਰ, ਕੱਢ ਕੇ ਬੈਲਟ ਬੁਲਟ ਪਾਤੀ ਇਹਨੇ ਲਵਾ ਕੇ ਮਸ਼ੀਨ ਇੱਥੇ ਲਵਾਇਆ। ਉਹਦੇ ਬਾਅਦ ਹੁਣ ਟਿਕਾਣਾ ਥੋ ਚਲੇ ਗਿਆ ਆਪਣਾ ਸੱਤ ਅੱਠ ਕਿਲੋਮੀਟਰ। ਹੁਣ ਦੇਖਦੇ ਆਂ ਵੀ ਮਸ਼ੀਨ ਏਜੰਟ ਦੇ ਘਰੇ ਲਈਏ, ਕਿੱਥੇ ਲਈਏ, ਵੀ ਵਾਪਸ ਭੇਜੀਏ ਕਿ ਆਪਣੇ ਰੂਮ ਕੋਲ ਲਈ ਜਾਈਏ। ਬਾਈ ਦੋ ਗੇੜੇ ਰਹਿ ਗਏ ਆਉਣ ਜਾਣ ਦੇ, ਵਿਹਲੇ ਆ। ਕੱਲ੍ਹ ਦੀ ਕੱਲ੍ਹ ਨੂੰ ਦੇਖਾਂਗੇ। ਹੁਣ ਅੱਜ ਕੰਮ ਵਧੀਆ ਹੋ ਗਿਆ ਦੋਏ ਮਸ਼ੀਨਾਂ ਦਾ। ਛੋਟੀ ਛੋਟੀ ਹੈ ਜਮਾ, ਹੇਠਾਂ ਛੱਡਦੇ ਆ ਤਾਂ ਪੱਥਰ ਚੜ੍ਹਦੇ ਨੇ, ਮਾੜੀ ਜਿਹੀ ਉੱਪਰ ਚੱਕਦੇ ਆ ਫਿਰ ਕਿਤੇ ਕਿਤੇ ਰਹਿੰਦੀ ਆ ਰਾਗੀ। ਆ ਉੱਪਰ ਚੱਕ ਕੇ ਵੱਢੀ ਚੱਲ ਮੁੜਿਆ, ਕੋਈ ਚੱਕਰ ਨਹੀਂ ਆ, ਪੱਥਰ ਰੋੜੋ ਚੜਾਉਣੇ ਨੇ।
ਹੋਰ ਵੀ ਆ
ਹਾਂ ਸੇਠ, ਨਾ ਬਸ ਆਹੀ ਹੈ ਇਹਨਾਂ ਦਾ ਤਾਂ ਗਿਆ।
ਹੈ। ਅੱਛਾ
ਹੋਰ ਨਵੀਂ ਤਾਜੀ ਕੋਈ? ਹੋ ਨਵੀਂ ਤਾਜੀ ਕੋਈ?
ਹੈਂ ਆ ਸਾਰਿਆਂ ਨੂੰ
ਏ ਤੇਰੀ ਸਤਿ ਸ੍ਰੀ ਅਕਾਲ। ਪਰਨਾ ਬੜਾ ਗੰਦਾ ਕਰੀ ਫਿਰਦਾ, ਪਰਨਾ ਬੜਾ ਗੰਦਾ ਕਰੀ ਫਿਰਦਾ।
ਹੈਂ ਬੜਾ ਤਾਂ ਮਸ਼ੀਨ ਦੇ ਹੇਠਾਂ ਰੋ ਗੇਰ ਦੇਖਿਆ ਤਾਂ ਜਦ
ਗੇਰ ਦਾ ਦੇਖਦੇ ਆ, ਖੋਲਦੇ ਆ ਇਹਨੂੰ।
ਬੈੱਡ ਗੱਲ ਲੱਗਿਆ ਉੱਪਰ ਸਿੱਧਾ, ਫਿਰ ਮੁੜ ਕੇ ਨਾ ਕਿਤੇ ਉਹ ਇੱਧਰ ਉੱਧਰ ਗਿਆ।
ਹੂੰ
ਮੇਰਾ ਕੋਟੀ ਵੱਜੀ ਪਈ ਆ
ਕਿੱਥੇ
ਉੱਧਰ ਮਿੰਜੇ ਪਰ ਤਾਂ ਰੋਟੀ ਲੈਣਾ ਉਹ ਲਿਆਉਣਗੇ।
ਹੁਣ ਤਾਂ ਕਿੱਥੇ ਲੈ ਕੇ ਆਊਂ ਮਸ਼ੀਨ, ਕਿੱਥੇ ਕਰੀਏ ਫਿਰ? ਉਰੀ ਖੜਾਈਏ, ਕਿਆ ਕਰੀਏ ਯਾਰ? ਉਹਨੂੰ ਪੁੱਛ,
ਮੇਰੇ ਹਿਸਾਬ ਨਾਲ ਦੌਰੀ ਖਲਾ ਲਾ। ਹੁਣ ਜਾਊਂਗਾ ਗੱਲ ਮੋਟਰਸਾਈਕਲ ਲੈ ਕੇ ਜਾਊਂਗੇ, ਫਿਰ ਮੋੜ ਕੇ ਲਿਆਉਂਗੇ। ਸਵੇਰੇ ਜਾਊਂ,
ਉੱਥੇ ਹੀ ਲੈ ਜਾਂਦੇ ਹਾਂ, ਕਮਰੇ ਕੋਲੇ ਲੈ ਜਾਂਦੇ ਹਾਂ ਫਿਰ
ਸਵੇਰੇ ਕਿਆ ਪਤਾ ਇੱਧਰ ਹੀ ਚੱਲਣੀ ਆ।
ਪੁੱਛ ਲੈਂਦੇ ਹਾਂ ਏਜੰਟ ਨੂੰ ਕਿੱਧਰ ਚੱਲਣੇ ਆ।
ਹਾਂ
ਹੂੰ
ਹੂੰ
ਪੁੱਛਦੇ ਆ ਉਹਨੂੰ ਫਿਰ ਹੁਣ।
ਮੈਂ ਤਾਂ ਕਹਿੰਦਾ ਕੱਲ੍ਹ ਨੂੰ ਦੇਖੀਏ ਆਪਾਂ।
ਹੈਂ,
ਕੱਲ੍ਹ ਨੂੰ ਆਪਾਂ
ਘੁੰਮਣਾ ਚੱਲਦੇ ਆ, ਚਲਾਈ ਜਾਣੀ ਇਹਨਾਂ ਨੇ।
ਉਹ ਤਾਂ ਹੈਗਾ, ਚਲਾਈ ਜਾਣੀ ਆ।